ਸਤਿ ਸ਼੍ਰੀ ਅਕਾਲ ਸਰ ਜੀ। ਅਸੀਂ ਤਾਂ ਸਿਰਫ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ। ਗੁੱਸਾ ਨਾ ਕਰਿਓ, ਸੀ ਕਾਂਗਰਸੀ ਅੱਜ ਵੀ ਕਹਿੰਦੇ ਆਪਦੇ ਮੂੰਹੋਂ, ਪਰ ਇੱਥੇ ਆ ਕੇ ਪਤਾ ਲੱਗਾ ਤੁਹਾਡੀ ਸਿਫਤ ਕਰਦੇ ਆ।
ਜੀ।
ਟੈਲੀਵਿਜ਼ਨ ਦੇ ਵਿੱਚ ਵੇਂਹਦੇ ਸੀ, ਲੋਕ ਵੀ ਆਂਦੇ ਸੀ, ਅਸੀਂ ਖੁਦ ਕਹਿੰਦੇ ਸੀ ਵੀ ਇੰਨਾ ਪ੍ਰਬੰਧ ਨਹੀਂ, ਪਰ ਇੱਥੇ ਆ ਕੇ ਪ੍ਰਸ਼ਾਦਾ ਪਾਣੀ ਛਕਿਆ, ਹਜੇ ਰਿਹਾਇਸ਼ ਦਾ ਪ੍ਰਬੰਧ ਵੇਖਿਆ, ਤੁਹਾਡਾ ਧੰਨਵਾਦ।
ਤੇ ਉਹ ਦੇਖਿਆ ਸਾਊਂਡ ਸ਼ੋਅ ਜੋ?
ਨਹੀਂ ਜੀ, ਹਜੇ ਤਾਂ ਸਿਰਫ ਸਾਨੂੰ ਅੱਧਾ ਘੰਟਾ ਹੋਇਆ ਨੂੰ।
ਹਜੇ ਆਏ ਹੀ ਹੋ।
ਹਾਂ, ਮਨ ਹੀ ਖੁਸ਼ ਹੋਇਆ।
ਕੱਲ ਨੂੰ ਦੇਖੋ ਰਾਤ ਨੂੰ।
ਠੀਕ ਹੈ ਸਰ, ਠੀਕ।
ਦੇਖ ਕੇ ਆਇਓ।
ਦਰਸ਼ਨ ਹੋ ਗਏ, ਧੰਨਵਾਦ। ਸਤਿ ਸ਼੍ਰੀ ਅਕਾਲ ਸਰ ਜੀ। ਅਸੀਂ ਤਾਂ ਸਿਰਫ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ। ਗੁੱਸਾ ਨਾ ਕਰਿਓ, ਸੀ ਕਾਂਗਰਸੀ ਅੱਜ ਵੀ ਕਹਿੰਦੇ ਆਪਦੇ ਮੂੰਹੋਂ, ਪਰ ਇੱਥੇ ਆ ਕੇ ਪਤਾ ਲੱਗਾ ਤੁਹਾਡੀ ਸਿਫਤ ਕਰਦੇ ਆ।
ਜੀ।
ਟੈਲੀਵਿਜ਼ਨ ਦੇ ਵਿੱਚ ਵੇਂਹਦੇ ਸੀ, ਲੋਕ ਵੀ ਆਂਦੇ ਸੀ, ਅਸੀਂ ਖੁਦ ਕਹਿੰਦੇ ਸੀ ਵੀ ਇੰਨਾ ਪ੍ਰਬੰਧ ਨਹੀਂ, ਪਰ ਇੱਥੇ ਆ ਕੇ ਪ੍ਰਸ਼ਾਦਾ ਪਾਣੀ ਛਕਿਆ, ਹਜੇ ਰਿਹਾਇਸ਼ ਦਾ ਪ੍ਰਬੰਧ ਵੇਖਿਆ, ਤੁਹਾਡਾ ਧੰਨਵਾਦ।
ਤੇ ਉਹ ਦੇਖਿਆ ਸਾਊਂਡ ਸ਼ੋਅ ਜੋ?
ਨਹੀਂ ਜੀ, ਹਜੇ ਤਾਂ ਸਿਰਫ ਸਾਨੂੰ ਅੱਧਾ ਘੰਟਾ ਹੋਇਆ ਨੂੰ।
ਹਜੇ ਆਏ ਹੀ ਹੋ।
ਹਾਂ, ਮਨ ਹੀ ਖੁਸ਼ ਹੋਇਆ।
ਕੱਲ ਨੂੰ ਦੇਖੋ ਰਾਤ ਨੂੰ।
ਠੀਕ ਹੈ ਸਰ, ਠੀਕ।
ਦੇਖ ਕੇ ਆਇਓ।
ਦਰਸ਼ਨ ਹੋ ਗਏ, ਧੰਨਵਾਦ। ਸਤਿ ਸ਼੍ਰੀ ਅਕਾਲ ਸਰ ਜੀ। ਅਸੀਂ ਤਾਂ ਸਿਰਫ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ। ਗੁੱਸਾ ਨਾ ਕਰਿਓ, ਸੀ ਕਾਂਗਰਸੀ ਅੱਜ ਵੀ ਕਹਿੰਦੇ ਆਪਦੇ ਮੂੰਹੋਂ, ਪਰ ਇੱਥੇ ਆ ਕੇ ਪਤਾ ਲੱਗਾ ਤੁਹਾਡੀ ਸਿਫਤ ਕਰਦੇ ਆ।
ਜੀ।
ਟੈਲੀਵਿਜ਼ਨ ਦੇ ਵਿੱਚ ਵੇਂਹਦੇ ਸੀ, ਲੋਕ ਵੀ ਆਂਦੇ ਸੀ, ਅਸੀਂ ਖੁਦ ਕਹਿੰਦੇ ਸੀ ਵੀ ਇੰਨਾ ਪ੍ਰਬੰਧ ਨਹੀਂ, ਪਰ ਇੱਥੇ ਆ ਕੇ ਪ੍ਰਸ਼ਾਦਾ ਪਾਣੀ ਛਕਿਆ, ਹਜੇ ਰਿਹਾਇਸ਼ ਦਾ ਪ੍ਰਬੰਧ ਵੇਖਿਆ, ਤੁਹਾਡਾ ਧੰਨਵਾਦ।
ਤੇ ਉਹ ਦੇਖਿਆ ਸਾਊਂਡ ਸ਼ੋਅ ਜੋ?
ਨਹੀਂ ਜੀ, ਹਜੇ ਤਾਂ ਸਿਰਫ ਸਾਨੂੰ ਅੱਧਾ ਘੰਟਾ ਹੋਇਆ ਨੂੰ।
ਹਜੇ ਆਏ ਹੀ ਹੋ।
ਹਾਂ, ਮਨ ਹੀ ਖੁਸ਼ ਹੋਇਆ।
ਕੱਲ ਨੂੰ ਦੇਖੋ ਰਾਤ ਨੂੰ।
ਠੀਕ ਹੈ ਸਰ, ਠੀਕ।
ਦੇਖ ਕੇ ਆਇਓ।
ਦਰਸ਼ਨ ਹੋ ਗਏ, ਧੰਨਵਾਦ।